ਕੀ ਕੋਈ ਭੀਖ ਮੰਗਣ ਵਾਲੀ ਦੇ ਝੋਲੇ ਦੇ ਵਿੱਚੋਂ, ਬੈਗ ਦੇ ਵਿੱਚੋਂ ਲੱਖਾਂ ਰੁਪਏ, ਹਜ਼ਾਰਾਂ ਨਹੀਂ ਬਲਕਿ ਲੱਖਾਂ ਰੁਪਏ ਨਿਕਲ ਸਕਦੇ ਨੇ? ਇਹ ਗੱਲ ਸੁਣ ਕੇ ਹਰੇਕ ਵਿਅਕਤੀ ਇਹ ਸੋਚ ਕੇ ਹੈਰਾਨ ਹੁੰਦਾ ਕਿ ਕੋਈ ਭੀਖ ਮੰਗਣ ਵਾਲੀ ਦੇ ਕੋਲੋਂ ਇੰਨੇ ਰੁਪਏ ਨਿਕਲ ਸਕਦੇ ਨੇ। ਬਿਲਕੁਲ ਅਜਿਹੀ ਇੱਕ ਘਟਨਾ ਵਾਪਰੀ ਆ ਜਿੱਥੇ ਕਿ ਇੱਕ ਘਰ ਦੇ ਬਾਹਰ ਤਕਰੀਬਨ ਦੱਸਿਆ ਜਾ ਰਿਹਾ, ਜੋ ਸੂਤਰਾਂ ਹਵਾਲੇ ਤੋਂ ਖਬਰ ਆ, ਕਿ ਪਿਛਲੇ ਬਾਰਾਂ ਸਾਲਾਂ ਤੋਂ ਇੱਕ ਭੀਖ ਮੰਗਣ ਵਾਲੀ ਜਿਹੜੀ ਔਰਤ ਆ ਮਹਿਲਾ ਬੈਠਦੀ ਸੀ ਤੇ ਉਸਦੇ ਜਦੋਂ ਬੈਗ ਫਰੋਲੇ ਗਏ, ਉਸਦੇ ਝੋਲੇ ਫਰੋਲੇ ਗਏ, ਉਸਦੇ ਵਿੱਚੋਂ ਲੱਖਾਂ ਰੁਪਏ ਨਿਕਲੇ ਨੇ। ਤਕਰੀਬਨ ਕਈ ਘੰਟਿਆਂ ਤੱਕ ਉਸਦੇ ਬੈਗਾਂ ਦੇ ਵਿੱਚੋਂ ਨਿਕਲੇ ਸਿੱਕਿਆਂ ਦੀ ਗਿਣਤੀ ਕਰਨੀ ਪਈ। ਇੱਥੋਂ ਤੱਕ ਆਮ ਲੋਕਾਂ ਨੇ, ਆਸ-ਪਾਸ ਦੇ ਲੋਕਾਂ ਨੇ ਲੰਬੇ ਸਮੇਂ ਤੱਕ ਗਿਣਤੀ ਕੀਤੀ। ਦੱਸਿਆ ਜਾ ਰਿਹਾ ਕਿ ਢਾਈ ਲੱਖ ਦੇ ਕਰੀਬ ਜਾਂ ਫਿਰ ਉਸ ਤੋਂ ਵੀ ਜ਼ਿਆਦਾ ਪੈਸੇ ਨੇ ਜਿਹੜੇ ਉਸਦੇ ਝੋਲਿਆਂ ਦੇ ਵਿੱਚੋਂ ਨਿਕਲੇ। ਤੇ ਉਸ ਤੋਂ ਵੀ ਅਗਲੀ ਗੱਲ ਕਿ ਮੌਕੇ ਤੇ ਲੋਕਾਂ ਨੇ ਫਿਰ ਲੰਬੇ ਸਮੇਂ ਤੱਕ ਜਦੋਂ ਸਿੱਕਿਆਂ ਦੀ ਗਿਣਤੀ ਕੀਤੀ ਤੇ ਫਿਰ ਪੁਲਿਸ ਨੂੰ ਵੀ ਬੁਲਾਇਆ। ਪੁਲਿਸ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਜਿਹੜੇ ਸਾਰੇ ਪੈਸੇ ਨੇ ਸੁਰੱਖਿਅਤ ਰੱਖ ਲਏ ਗਏ ਨੇ। ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ ਭੀਖ ਮੰਗਣ ਵਾਲੀ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਪੁਲਿਸ ਦਾ ਕਹਿਣਾ ਹੈ ਕਿ ਇਸ ਪੈਸਿਆਂ ਦਾ ਖਰਚ ਉਸ ਦੇ ਇਲਾਜ ਦੇ ਲਈ ਕਰਵਾਇਆ ਜਾਵੇਗਾ ਜਾਂ ਫਿਰ ਤੰਦਰੁਸਤ ਹੋਣ ਤੇ ਜੋ ਫਿਲਹਾਲ ਸੁਰੱਖਿਅਤ ਰੱਖੇ ਗਏ ਨੇ। ਫਿਰ ਦੇਖਣਾ ਹੋਵੇਗਾ ਕਿ ਇਹਨਾਂ ਪੈਸਿਆਂ ਦਾ ਕੀ ਕੀਤਾ ਜਾਵੇਗਾ, ਕੀ ਉਸ ਔਰਤ ਨੂੰ ਦਿੱਤੇ ਜਾਂਦੇ ਨੇ। ਪਰ ਇਸ ਵਕਤ ਦੀ ਅਹਿਮ ਤਸਵੀਰ ਨਿਕਲ ਕੇ ਸਾਹਮਣੇ ਆਈ ਆ ਉੱਤਰਾਖੰਡ ਦੇ ਰੁੜਕੀ ਤੋਂ। ਰੁੜਕੀ ਦੇ ਵਿੱਚ ਜਿੱਥੇ ਇੱਕ ਘਰ ਦੇ ਬਾਹਰ ਤਕਰੀਬਨ ਦੱਸਿਆ ਜਾ ਰਿਹਾ ਪਿਛਲੇ ਬਾਰਾਂ ਸਾਲਾਂ ਤੋਂ ਇਹ ਔਰਤ ਬਹਿੰਦੀ ਸੀ, ਭੀਖ ਮੰਗਦੀ ਸੀ। ਤਕਰੀਬਨ ਬਾਰਾਂ ਸਾਲਾਂ ਤੋਂ ਭੀਖ ਮੰਗਦੀ ਮੰਗਦੀ ਇੰਨੇ ਪੈਸੇ ਇਕੱਠੇ ਆਉਂਦੇ ਨੇ ਕਿ ਹਰੇਕ ਵਿਅਕਤੀ ਇਹ ਹੈਰਾਨ ਰਹਿ ਜਾਂਦਾ ਕਿ ਕੋਈ ਭੀਖ ਮੰਗਣ ਵਾਲੀ ਦੇ ਕੋਲ ਇੰਨੇ ਪੈਸੇ ਵੀ ਹੋ ਸਕਦੇ ਨੇ। ਦਰਅਸਲ ਇਹ ਤਸਵੀਰ ਦੇਖ ਕੇ ਹਰ ਵਿਅਕਤੀ ਹੈਰਾਨ ਹੋ ਰਿਹਾ। ਆਸ-ਪਾਸ ਦੇ ਲੋਕਾਂ ਨੇ ਜਦੋਂ ਦੇਖਿਆ ਕਿ ਉਸਦੇ ਝੋਲੇ ਦੇ ਵਿੱਚੋਂ, ਬੈਗਾਂ ਦੇ ਵਿੱਚੋਂ ਲਗਾਤਾਰ ਨੋਟ ਨਿਕਲੀ ਜਾ ਰਹੇ ਨੇ, ਸਿੱਕੇ ਨਿਕਲੀ ਜਾ ਰਹੇ ਨੇ, ਤਾਂ ਸਾਰੇ ਲੋਕ ਹੈਰਾਨ ਰਹਿ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਵੀ ਹਾਲਾਂਕਿ ਆ ਕੇ ਜਾਂਚ ਪੜਤਾਲ ਕੀਤੀ, ਸਾਰੇ ਪੈਸੇ ਨੇ ਜਿਹੜੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਨੂੰ ਸੁਰੱਖਿਅਤ ਰੱਖ ਲਿਆ ਗਿਆ। ਅਹਿਮ ਤਸਵੀਰ ਆ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਬਾਰਾਂ ਸਾਲਾਂ ਤੋਂ ਇਸੇ ਜਗ੍ਹਾ ਦੇ ਉੱਪਰ ਭੀਖ ਮੰਗ ਰਹੀ ਸੀ ਤੇ ਪੁਲਿਸ ਦਾ ਇਹ ਵੀ ਕਹਿਣਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਇਹਨਾਂ ਪੈਸਿਆਂ ਦੇ ਨਾਲ ਇਸ ਮਾਨਸਿਕ ਤੌਰ ਤੇ ਪਰੇਸ਼ਾਨ ਔਰਤ ਦਾ ਜਿਹੜਾ ਇਲਾਜ ਆ ਜਿਹੜਾ ਉਹ ਵੀ ਕਰਵਾਇਆ ਜਾਵੇਗਾ। ਬਹੁਤ ਅਹਿਮ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਜਿਸ ਨੇ ਹਰੇਕ ਦੇਖਣ ਵਾਲੇ ਦਰਸ਼ਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਕੋਈ ਭੀਖ ਮੰਗਣ ਵਾਲਾ ਇੰਨੇ ਜ਼ਿਆਦੇ ਪੈਸੇ ਕਿਸ ਤਰੀਕੇ ਇਕੱਠੇ ਕਰ ਸਕਦਾ, ਕੀ ਇਸ ਦੇ ਪਿੱਛੇ ਕੋਈ ਨੈਕਸਸ ਚੱਲਦਾ, ਕੋਈ ਵੱਡਾ ਇਸ ਦੇ ਪਿੱਛੇ ਕੋਈ ਵੱਡੀ ਕੜੀ ਚੱਲਦੀ ਆ ਕਿ ਜੋ ਇਹਨਾਂ ਨੂੰ ਚਲਾਉਂਦਾ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਿਸ ਤਰੀਕੇ ਪੰਜਾਬ ਦੇ ਵਿੱਚ ਭੀਖ ਮੰਗਣ ਵਾਲਿਆਂ ਦੇ ਉੱਪਰ ਐਕਸ਼ਨ ਕੀਤਾ ਗਿਆ ਸੀ ਕਿ ਕਿਸੇ ਗਰੋਹ ਦੁਆਰਾ ਇਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਹਾਲਾਂਕਿ ਇਹ ਕੋਈ ਸਪਸ਼ਟ ਨਹੀਂ ਹੋਇਆ ਕਿ ਕਿਸੇ ਗਰੋਹ ਦਾ ਹਿੱਸਾ ਸੀ ਕਿ ਕਿਸ ਤਰੀਕੇ ਇਕੱਲੀ ਔਰਤ ਮਾਨਸਿਕ ਤੌਰ ਤੇ ਪਰੇਸ਼ਾਨੀ ਦੇ ਕਾਰਨ ਜਿਹੜੀ ਭੀਖ ਮੰਗਦੀ ਸੀ ਜਾਂ ਫਿਰ ਆਰਥਿਕ ਤੌਰ ਤੇ ਪ- ਜਿਹੜੀ ਗਰੀਬੀ ਇੰਨੀ ਸੀ ਕਿ ਇਸ ਕਰਕੇ ਭੀਖ ਮੰਗੀ ਜਾਂਦੀ ਸੀ। ਪਰ ਇਹ ਸਾਰਾ ਕੁਝ ਹਲੇ ਜਾਂਚ ਦਾ ਵਿਸ਼ਾ, ਸਪਸ਼ਟ ਹੋਣਾ। ਪਰ ਜੋ ਸ਼ੁਰੂਆਤੀ ਤਸਵੀਰ ਨਿਕਲ ਕੇ ਸਾਹਮਣੇ ਆਈ ਆ ਕਿ ਇੱਕੇ ਥਾਂ ਤੇ ਬੈਠ ਕੇ, ਇੱਕੇ ਘਰ ਦੇ ਬਾਹਰ ਬੈਠ ਕੇ ਬਾਰਾਂ ਸਾਲਾਂ ਤੱਕ ਭੀਖ ਮੰਗੀ ਤੇ ਅੱਜ ਲੋਕਾਂ ਨੇ ਜਦੋਂ ਉਸਦੇ ਬੈਗ ਝੋਲੇ ਫਰੋਲੇ ਤਾਂ ਲੱਖਾਂ ਰੁਪਏ ਨਿਕਲੇ। ਇੰਨੇ ਜ਼ਿਆਦਾ ਸਿੱਕੇ ਨਿਕਲੇ ਤਾਂ ਲੋਕਾਂ ਨੂੰ, ਆਸ-ਪਾਸ ਦਿਆਂ ਨੂੰ ਉਹ ਸਿੱਕੇ ਗਿਣਨ ਦੇ ਲਈ ਕਈ ਘੰਟੇ ਲੱਗੇ ਤੇ ਫਿਰ ਕਈ ਘੰਟਿਆਂ ਬਾਅਦ ਮੌਕੇ ਤੇ ਪੁਲਿਸ ਬੁਲਾਈ ਤੇ ਪੁਲਿਸ ਨੇ ਉਹਨਾਂ ਪੈਸਿਆਂ ਨੂੰ, ਨੋਟਾਂ ਨੂੰ ਜਿਹੜਾ ਆਪਣੇ ਕੋਲ ਸੁਰੱਖਿਅਤ ਰੱਖ ਲਿਆ ਹੈ।